BDPO ਸਾਹਿਬ, ਤੁਸੀਂ 2 ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ 3, 3:15 ਦਾ ਟਾਈਮ ਹੈ, ਅਸੀਂ ਆਏ ਆ, ADC ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ, ਕੰਮ ਕਰਾਉਣ ਵਾਲੇ ਬੈਠੇ ਨੇ। ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ।
ਠੀਕ ਹੈ ਜੀ। ਬੀਡੀ ਸਾਹਿਬ ਕਿੱਥੇ ਗਏ ਤੁਹਾਡੇ? ਬੀਡੀ ਸਾਹਿਬ ਨੂੰ ਬੁਲਾਓ ਨਾਲ, ਬਾਕੀ ਦਿਖਾਓ ਹਾਜ਼ਰੀ ਕਿੰਨੇ ਬੰਦੇ ਆਏ ਅੱਜ।
ਜੀ।
ਇੱਧਰ ਆਓ ਬੀਡੀ ਸਾਹਿਬ।
ਕੋਰਟ ਦਾ ਸਵੇਰੇ ਤਰੀਕ ਤੇ ਗਏ ਸੀ, ਲੋਕਲ ਕੋਰਟ 'ਚ ਗਏ ਸੀ ਸਵੇਰੇ ਸੁਬਾਹ ਗਏ ਸੀ, ਉਸ ਤੋਂ ਬਾਅਦ ਨਹੀਂ ਆਏ।
ਆਏ ਨਹੀਂ? ਕੋਰਟ 'ਚ ਗਏ ਸਰ, ਕੋਰਟ ਐਸਾ ਥੋੜੀ ਕੋਰਟ ਚੱਲਦੀ ਹੈ।
ਕੋਰਟ ਕਿੱਥੇ ਹੈ ਇਸ ਟਾਈਮ? ਇਸ ਟਾਈਮ ਤਾਂ ਨਹੀਂ ਕੋਰਟ ਵਿੱਚ ਗਿਆ।
ਕਿਹੜਾ ਕੇਸ ਹੈ ਦਿਖਾਓ।
ਕੋਰਟ 'ਚ ਸਰ ਉਹਨਾਂ ਦਾ ਪਰਸਨਲ ਹੀ ਹੈ ਕੋਈ, ਆਪਣਾ ਨਹੀਂ ਹੈ, ਦਫ਼ਤਰ ਦਾ ਨਹੀਂ ਹੈ।
ਕਿਹੜਾ ਕੇਸ ਤੇ ਗਏ ਆ? ਦਫ਼ਤਰ ਦਾ ਨਹੀਂ ਹੈ? ਦਫ਼ਤਰ ਦਾ ਕਿਹੜਾ?
ਕਿਹੜੀ ਕੋਰਟ ਹੈ?
ਇੱਥੇ ਲੋਕਲ ਗਏ ਸੀ ਸਵੇਰੇ।
ਇੱਥੇ ਉਹਨਾਂ ਦਾ ਕਾਹਦਾ ਝਗੜਾ ਚੱਲਦਾ ਪਿਆ? ਉਹ ਇੱਥੇ ਦੇ ਰਹਿਣ ਵਾਲੇ ਆ?
ਨਹੀਂ ਸਰ, ਪਿੱਛੇ ਰਹੇ ਸੀ ਉਦੋਂ ਕੋਈ ਥੋੜਾ ਬਹੁਤ ਹੈਗਾ ਮਸਲਾ।
ਰੱਖ ਲਓ।
ਫੋਨ ਕਰੋ, ਪੁੱਛੋ ਕਿੱਥੇ ਨੇ।
ਕੋਈ ਸਮਨ ਸਮਨ ਤੋਂ ਕੋਈ ਹੋਏਗਾ?
ਪੁੱਛੋ ਸਹੀ ਕਿੱਥੇ ਨੇ।
ਪੁੱਛ ਲੈਂਦੇ।
ਬਾਬੂ ਜੀ, ਪੁੱਛੋ ਕਿੱਥੇ ਗਏ ਹੋ?
जी सर।
ਜੇ ਛੁੱਟੀਆਂ ਮਨਜ਼ੂਰ ਹੋਈਆਂ ਵਿੱਚ ਤਾਂ ਨਹੀਂ ਪਈਆਂ ਹੋਈਆਂ ਦੇਖ ਤਾਂ।
नहीं सर, चलना चला देख लेना जी, मैं दिखा दूंगा।
ਹਾਂ, ਦੇਖ ਜਰਾ।
ਸ਼ਾਮ 5 5 6 6 ਵੱਜ ਜਾਂਦੇ, BDPO ਸਾਹਿਬ ਟਾਈਮ ਨਾਲ ਘਰੇ ਚਲੇ ਗਏ।
ਸਰ, ਇੱਕ ਇਹਨਾਂ ਦਾ ਇਹ ਵੀ ਆ ਜੀ, ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ, ਇਹਨਾਂ ਨੇ ਆ ਕੇ ਤੇ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ। ਆਹ ਵੇਖੋ, ਅਜੇ ਵੀ ਲੱਗਿਆ ਹੋਇਆ ਇਹ, ਪਰ ਇਹ ਬੰਦ ਪਿਆ ਆ, ਆਨਲਾਈਨ ਹਾਜ਼ਰੀ ਨਹੀਂ ਲੱਗਦੀ।
ਹੈਲੋ, ਹੈਲੋ,
ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰਾਓ ਜੀ।
ਬੀਡੀਓ ਸਾਹਿਬ, MLA ਸਾਹਿਬ ਗੱਲ ਕਰ।
ਆਹ ਬੰਦ ਪਿਆ ਜੀ ਇਹ। ਬਾਇਓਮੈਟ੍ਰਿਕ, ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਜੀ।
BDPO ਸਾਹਿਬ, ਤੁਸੀਂ ਘਰੇ ਕਿਉਂ ਚਲੇ ਗਏ? ਨਹੀਂ, ਇਹ ਗੱਲ ਨਹੀਂ ਹੁੰਦੀ। BDPO ਸਾਹਿਬ, ਤੁਸੀਂ 2 ਦਿਨ ਹੋ ਗਏ ਦਫ਼ਤਰ ਨਹੀਂ ਬੈਠ ਰਹੇ। ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹਿ ਗਏ ਕੰਮ ਕਰਾਉਣ ਲਈ, ਸਾਈਨ ਕਰਾਉਣ ਲਈ। ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ, ਉਹ ਗੈਸਟ ਹਾਊਸ ਤੁਸੀਂ ਰੈਸਟ ਕਰ ਰਹੇ ਸੀ। ਅੱਜ 3, 3:15 ਦਾ ਟਾਈਮ ਹੈ, ਅਸੀਂ ਆਏ ਆ, ADC ਸਾਹਿਬ ਦੇ ਇਕੱਠੇ ਆਏ ਆ, ਇੱਥੇ ਤੁਸੀਂ ਹੈ ਨਹੀਂ ਗੇ, ਸਰਪੰਚ ਪੰਚਾਇਤਾਂ ਕੰਮ ਕਰਾਉਣ ਵਾਲੇ ਬੈਠੇ ਨੇ। ਐ ਥੋੜਾ ਸਿਸਟਮ ਚੱਲਦਾ, ਘਰ ਦਾ ਰਾਜ ਬਣਾਈ ਬੈਠੇ ਤੁਸੀਂ ਤਾਂ। ਠੀਕ ਹੈ ਜੀ, ਤੁਹਾਡੀ ਤਰੀਕ ਚਲੀ ਗਈ, ਤਰੀਕ ਤੁਸੀਂ ਜਾਏ, ਉਸ ਤੋਂ ਬਾਅਦ ਦਫ਼ਤਰ ਤਾਂ ਆਉਣਾ। ਤੁਸੀਂ 3:15 ਵਜੇ ਤੁਸੀਂ ਫਿਰਦੇ ਹੋ ਕਿੱਧਰ? ਆਪਦੇ ਘਰ ਵਾਲੇ ਪਾਸੇ।
ਨਹੀਂ ਜੀ, ਐ ਨਹੀਂ ਸਿਸਟਮ ਚੱਲਣਾ ADC ਸਾਹਿਬ ਜੀ, ਇਹਨਾਂ ਦੇ ਨਾਲ ਐਕਸ਼ਨ ਲਓ ਕਿਹੜਾ ਲੈਣਾ ਹੈ।
ਕੋਈ ਨਹੀਂ।
ਇਹ ਮੈਂ ਐਵੇਂ ਗਲਤ ਗੱਲ ਹੈ, ਐਵੇਂ ਨਹੀਂ। 3 ਦਿਨ ਹੋ ਗਏ ਖੱਜਲ ਖੁਆਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ, ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ। ਨਾ ਜੀ ਨਾ, ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ। ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇ ਗਏ। ਨਾ ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ, ਘਰੇ ਚਲੇ ਗਏ?
ਹਾਂਜੀ।
ਇਹਨਾਂ ਦੇ ਖਿਲਾਫ ਨਾ ਇੱਕ ਨਾ ਬਣਾਓ, ਇਹਨੂੰ ਲਾਈਟ ਨਾ ਲਿਖਿਆ ਜੀ, ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਬਿਠਾਓ ਇਹੋ ਜਿਹੇ ਬੰਦਿਆਂ ਨੂੰ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਇਹ ਸਰ ਕੋਡ ਨਿਕਲਣਾ ਇੱਕ ਬੀਡੀਓ ਦਫ਼ਤਰ ਦਾ, ਤੇ ਸਰ ਇਹਦੀ ਵਜ੍ਹਾ ਨਾਲ ਏਡੀ ਸਾਹਿਬ, ਡੀਸੀ ਸਾਹਿਬ, ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ। ਇੱਕ ਬੰਦਾ ਹੈਗਾ, ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ। ਸਰ, ਅਸੀਂ ਤੁਹਾਡੇ ਕੋਲ ਗਏ ਸੀ, ਇਹ ਮਕਾਨ ਨਹੀਂ ਕਰ ਰਿਹਾ, ਅਜੇ ਤੱਕ ਵੀ ਨਹੀਂ ਇਸ ਬੰਦੇ ਨੇ ਕੀਤੇ ਸਰ।
ਜੋ ਲੋਕ ਇੱਥੇ ਆ ਰਹੇ ਨੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਇਹਨਾਂ ਦੀ ਸ਼ਿਕਾਇਤ ਸੀ ਕਿ BDPO ਜਿਹੜੇ ਫਾਜ਼ਿਲਕਾ ਦੇ ਨੇ ਨਿਰਮਲ ਸਿੰਘ ਜੀ, ਉਹ ਬੈਠਦੇ ਨਹੀਂ ਦਫ਼ਤਰ, ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ। ਤਾਂ ਜਦੋਂ ਅਸੀਂ ਹੁਣ ਮੈਂ ADC D ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ, ਚੈਕਿੰਗ ਕੀਤੀ ਤਾਂ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ। ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ BDPO ਸਾਹਿਬ ਦਾ ਕਿ ਮੈਂ ਘਰ ਚਲਾ ਗਿਆ। ਵੇਖੋ, 3:15 ਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਾਰ ਕਰਨ ਦਾ ਟਾਈਮ ਹੁੰਦਾ ਆਫਿਸ 'ਚ ਬੈਠ ਕੇ, ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ, ਵੇਖੋ ਇਹ ਗਲਤ ਗੱਲ ਹੈ। ਤਾਂ ਮੈਂ ADC ਸਾਹਿਬ ਨੂੰ ਨਾਲ ਲੈ ਕੇ ਆਇਆ, ਉਹਨਾਂ ਨੇ ਆਪ ਚੈੱਕ ਕੀਤਾ। ਤਾਂ ਹੁਣ ADC ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ, ਪੰਚਾਇਤ ਵਿਭਾਗ ਦੇ ਉਹਨਾਂ ਨੂੰ ਭੇਜਣਗੇ। ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹੋ ਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਲੋਕਾਂ ਨੂੰ, ਸਾਡੇ ਪੰਚਾਇਤਾਂ ਨੂੰ ਖੱਜਲ ਖੁਆਰ ਹੋਣਾ ਪਵੇ। ਮੰਤਰੀ ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾ ਰਹੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ BDPO ਜਿਹੜੇ ਫਾਜ਼ਿਲਕਾ ਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ।